ਸਰ, ਜੰਗਲਾਤ ਵਿਭਾਗ ਵੱਲੋਂ ਇੱਕ ਨਵੀਂ ਜਿਹੜੀ ਹੈ ਉਪਲਬਧੀ ਸ਼ੁਰੂ ਕੀਤੀ ਗਈ ਹੈ, ਨਵੀਂ ਸਕੀਮ ਸ਼ੁਰੂ ਕੀਤੀ ਗਈ ਹੈ ਜਿਹੜੇ ਬੂਟੇ ਲਗਾਉਣ ਦੇ ਬਾਰੇ, ਤੇ ਕੀ ਸਰ ਉਹ ਪ੍ਰੋਗਰਾਮ ਤਹਿਤ ਕਿੱਦਾਂ ਦਾ ਕੀ ਪ੍ਰੋਗਰਾਮ ਹੈ ਜੀ ਇਹਦਾ?
ਹਾਂਜੀ। ਹੁਸ਼ਿਆਰਪੁਰ ਵਨ ਮੰਡਲ ਵਿੱਚ ਮੌਨਸੂਨ ਸੀਜ਼ਨ ਦੌਰਾਨ ਕੰਪਨਸੇਟਿਵ ਅਫੋਰੈਸਟੇਸ਼ਨ ਅਧੀਨ ਇੱਕ ਲੱਖ ਸਤਾਈ ਹਜ਼ਾਰ ਸੱਤ ਸੌ ਉਣਾਨਵੇਂ, N P R A N R ਅਧੀਨ ਦੋ ਬਾਈ ਹਜ਼ਾਰ ਤਿੰਨ ਸੌ plants, ਗ੍ਰੀਨ ਪੰਜਾਬ ਮਿਸ਼ਨ ਅਧੀਨ ਇੱਕੀ ਹਜ਼ਾਰ plants, ਮਨਰੇਗਾ ਅਧੀਨ ਇੱਕ ਲੱਖ ਬਹੱਤਰ ਹਜ਼ਾਰ, ਇਸ ਤਰ੍ਹਾਂ ਕੁੱਲ ਮਿਲਾ ਕੇ ਤਿੰਨ ਲੱਖ ਤਰਤਾਲੀ ਹਜ਼ਾਰ ਉਣਾਨਵੇਂ। ਇਸ ਤੋਂ ਇਲਾਵਾ ਵੱਖ-ਵੱਖ ਵਿਭਾਗਾਂ ਤੋਂ ਪਲਾਂਟੇਸ਼ਨ ਕਰਵਾਉਣ ਸੰਬੰਧੀ ਪੱਤਰ ਪ੍ਰਾਪਤ ਹੋਏ ਹਨ ਸਾਡੇ ਆਫਿਸ ਵਿੱਚ, ਜਿਵੇਂ ਕਿ ਬੀ ਐਸ ਐਫ ਖੜਕਾਂ ਦਸ ਹਜ਼ਾਰ ਜਾਂ ਜਲ ਸਪਲਾਈ ਸੱਤ ਹਜ਼ਾਰ, ਮਿਊਨਸੀਪਲ ਕਾਰਪੋਰੇਸ਼ਨ ਅਧੀਨ ਦਸ ਹਜ਼ਾਰ ਬੂਟੇ, ਇਹ ਕੁੱਲ ਮਿਲਾ ਕੇ ਸਤਾਈ ਹਜ਼ਾਰ, ਕੁੱਲ ਜੀ ਟੋਟਲ ਤਿੰਨ ਲੱਖ ਸੱਤਰ ਸੱਤਰ ਹਜ਼ਾਰ ਉਣਾਨਵੇਂ ਬੂਟੇ ਮੌਨਸੂਨ ਸੀਜ਼ਨ ਦੌਰਾਨ ਹੁਸ਼ਿਆਰਪੁਰ ਵਣ ਮੰਡਲ ਵੱਲੋਂ ਲਗਾਏ ਜਾਣੇ ਹਨ। ਅਤੇ ਮੇਰੇ ਵੱਲੋਂ ਹ- ਹਰ ਇੱਕ ਸ਼ਹਿਰ ਵਾਸੀ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਹੈ ਕਿ ਵੱਧ ਤੋਂ ਵੱਧ ਬੂਟੇ ਲਗਾਏ ਜਾਣ ਅਤੇ ਜੇਕਰ ਕਿਸੇ ਐਨ ਜੀ ਓਜ਼ ਨੇ ਬੂਟੇ ਪ੍ਰਾਪਤ ਕਰਨੇ ਵੀ ਹਨ ਤੇ ਆਪਣੇ ਲੈਟਰ ਪੈਡ 'ਤੇ ਆ ਕੇ ਵਣ ਮੰਡਲ ਅਫਸਰ ਹੁਸ਼ਿਆਰਪੁਰ ਨਾਲ ਸੰਪਰਕ ਕੀਤਾ ਜਾਵੇ, ਮੰਡਲ ਸੁਪਰਡੈਂਟ ਨਾਲ ਸੰਪਰਕ ਕੀਤਾ ਜਾਵੇ, ਉਸ ਦੀ ਰਿਕੁਆਇਰਮੈਂਟ ਦਾ ਮੁਤਾਬਕ ਬੂਟੇ ਇਸ ਹੁਸ਼ਿਆਰਪੁਰ ਮੰਡਲ ਤੋਂ ਸਪਲਾਈ ਕਰ ਦਿੱਤੇ ਜਾਣਗੇ।
ਸਰ, ਕਿੰਨੀਆਂ ਤਰ੍ਹਾਂ ਦੇ ਜਿਹੜੇ ਬੂਟੇ ਨੇ ਉਹ ਵੰਡੇ ਜਾ ਰਹੇ ਨੇ ਲਗਾਉਣ ਵਾਸਤੇ?
ਇਸ ਵਿੱਚ ਮੁੱਖ ਤੌਰ 'ਤੇ ਜਿਹੜੀ ਸਪੀਸੀਜ਼ ਹੈਗੀਆਂ ਖੈਰ, ਆਮਲਾ, ਸ਼ੀਸ਼ਮ, ਬਾਂਸ, ਪਿੱਪਲ, ਗੁੱਲਰ, ਪਿੱਕਲ ਆਦਿ ਜਿਹੜੇ ਬੂਟੇ ਆ ਨਾ ਵੱਖ ਵੱਖ ਥਾਵਾਂ 'ਤੇ ਲਗਾਏ ਜਾਣਗੇ।
ਤੇ ਸਰ, ਜੇ ਕਿਸੇ ਨੇ ਬੂਟੇ ਤੁਹਾਡੇ ਕੋਲ ਲੈਣੇ ਆ ਤਾਂ ਘੱਟ ਤੋਂ ਘੱਟ ਕਿੰਨੇ ਬੂਟੇ ਤੁਸੀਂ ਦਓਗੇ ਜੀ?
ਉਹ ਜਿਵੇਂ ਉਹਨਾਂ ਦੀ ਰਿਕੁਆਇਰਮੈਂਟ ਹੋਏਗੀ, ਉਹਨੂੰ ਮੁੱਖ ਰੱਖਦੇ ਹੋਏ ਬੂਟੇ ਸਪਲਾਈ ਕਰਤੇ ਜਾਣਗੇ।